ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ ਗੁਰ ਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਗੁਰ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਜਿਨ੍ਹਾਂ ਦੇ ਆਪਾਂ ਪਾਵਨ ਜੀਵਨ ਦੀ ਕਈਆਂ ਮਹੀਨਿਆਂ ਤੋਂ ਕਥਾ ਵਿਚਾਰ ਕਰਦੇ ਆ ਰਹੇ ਹਾਂ। ਇਸ ਕਥਾ ਵਿੱਚੋਂ ਆਪਾਂ ਆਓ ਯਤਨ ਕਰੀਏ ਕਿ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰ ਲਈਏ, ਤਾਂ ਕਿ ਸਾਡਾ ਜੀਵਨ ਸਫਲ ਸੰਪੂਰਨ ਬਣ ਸਕੇ। ਨਿੱਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਸੁਣਦੇ ਦੇਖਦੇ ਆ ਰਹੇ ਹਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਜਨਮ ਤੇ ਮਰਨ ਦੇ ਦੁੱਖ ਤੋਂ ਬਚ ਜਾਈਏ। ਕਥਾ ਇੱਕ ਪਰ ਇਹੋ ਜਿਹੀ ਚੀਜ਼ ਆ, ਜੇ ਤੇ ਕਥਾ ਮਨ ਵਿੱਚ ਵਸ ਜਾਵੇ ਤੇ ਪਾਤਸ਼ਾਹ ਨੇ ਕਹਿੰਦੇ ਗੁਰ ਕੀ ਸਾਖੀ ਜਾਗੀ, ਗੁਰ ਕੀ ਸਾਖੀ ਜਾਗੀ ਤਾਂ ਚੰਚਲ ਮਤ ਤਿਆਗੀ।
ਕਥਾ ਸੁਣਨ ਦਾ ਫਾਇਦਾ ਪਾਤਸ਼ਾਹ ਦੇ ਗੁਰ ਕੀ ਸਾਖੀ ਜਾਗੀ, ਜੇ ਅੰਦਰ ਉਹ ਸਾਖੀ ਜਾਗ ਗਈ, ਟਿਕ ਗਈ ਸਾਡੇ ਅੰਦਰ, ਭਾਵ ਵਿਚਾਰ ਗੁਰੂ ਦੀ ਸ਼ਬਦ ਦੀ ਵਿਚਾਰ ਜੇ ਸਾਡੇ ਅੰਦਰ ਟਿਕ ਗਏ ਨਾ ਜਦੋਂ, ਤੇ ਸੱਚ ਜਾਣਿਓ ਕਿੰਨਾ ਬੰਦਾ ਕ੍ਰੋਧੀ, ਕਾਮੀ, ਲੋਭੀ ਹੋਵੇ, ਕਿੰਨਾ ਵਿਸ਼ੇ ਵਿਕਾਰਾਂ ਵਾਲਾ ਹੋਵੇ, ਜਿੱਡਾ ਮਰਜ਼ੀ ਵੱਡੀ ਵੱਡਾ ਪਾਪੀ ਹੋਵੇ, ਕਦੇ ਹੋ ਨਹੀਂ ਸਕਦਾ ਕਿ ਉਹਦਾ ਜੀਵਨ ਨਾ ਬਦਲੇ। ਜਿਹੜਾ ਸਾਡਾ ਮਨ ਚੰਚਲ ਰਾਤ ਦਿਨ ਭਰਮਿਆ ਫਿਰਦਾ ਏ, ਭਟਕਿਆ ਫਿਰਦਾ ਏ, ਤੇ ਕਾਹਦੇ ਵਾਸਤੇ ਭਟਕਿਆ ਫਿਰਦਾ ਭਲਾ? ਪਤਾ ਆਪਾਂ ਨੂੰ? ਪਤਾ ਤਾਂ ਹੈ ਆਪਾਂ ਨੂੰ ਵੀ ਕਿਉਂ ਭਟਕਿਆ ਫਿਰਦਾ ਹੈ ਮਨ, ਨਾਲ ਸਰੀਰ ਨੂੰ ਭਟਕਾਈ ਫਿਰਦਾ ਹੈ। ਕਾਰਨ ਕਾਰਨ ਹੈ ਪਿਆਰੋ, ਜਦੋਂ ਵਿਚਾਰਾਂ ਵਿੱਚੋਂ ਵਿਚਾਰਾਂ ਨਿਕਲਦੀਆਂ ਨੇ, ਜਿੱਦਾਂ ਇੱਕ ਦਰਖਤ ਵਿੱਚੋਂ ਟਾਹਣੀਆਂ ਟਾਹਣ ਨਿਕਲਦੇ ਆ, ਬਹੁਤ ਵੱਡਾ ਵਿਸਤਾਰ ਬਣ ਜਾਂਦਾ ਹੈ। ਤੇ ਜਦੋਂ ਵਿਚਾਰਾਂ ਵਿੱਚੋਂ ਵਿਚਾਰਾਂ ਨਿਕਲਦੀਆਂ ਨੇ, ਤਾਂ ਸ਼ੈਤਾਨ ਮਨ ਹੈ ਨਾ, ਉਹ ਟਿਕ ਕੇ ਬਹਿ ਜਾਂਦਾ, ਉਹ ਟਿਕ ਕੇ ਬਹਿ ਜਾਂਦਾ, ਫਿਰ ਭੱਜਦਾ ਨਹੀਂ। ਭੱਜਦਾ ਕਿੱਧਰ ਨੂੰ ਆ? ਕੇਵਲ ਮਾਇਆ ਤੇ ਸ਼ੋਹਰਤ ਵਾਸਤੇ। ਭੱਜਦਾ ਕਿੱਧਰ ਆ? ਮਾਇਆ ਤੇ ਸ਼ੋਹਰਤ ਵਾਸਤੇ, ਭਾਵ ਸੰਸਾਰ ਵਿੱਚ ਆਪਣਾ ਨਾਮ ਬਣਾਉਣ ਵਾਸਤੇ, ਸੰਸਾਰ ਵਿੱਚ ਮੇਰਾ ਨਾਮ ਰਹਿ ਜੇ। ਨਾਮ ਤੇ ਪੈਰੋ ਪਾਪੀਆਂ ਦੇ ਵੀ ਹੈ, ਪੁੰਨੀਆਂ ਦੇ ਵੀ ਹੈ, ਭਗਤਾਂ ਦੇ ਵੀ ਹੈ, ਯੋਧਿਆਂ ਦੇ ਵੀ ਹੈ ਨਾਮ। ਜੁਗਾਂ ਜੁਗੰਤਰਾਂ ਤੋਂ ਚੱਲਦੇ ਆ ਰਹੇ। ਕੀ ਬਸ ਇਹੋ ਹੀ ਫਾਇਦਾ? ਗੱਲ ਨਾਮ ਦੀ ਨਹੀਂ ਪਿਆਰਿਓ, ਗੱਲ ਸ਼ੋਭਾ ਦੀ ਹੈ, ਉਸਤਤ ਦੀ ਉਸਤਤ ਦੀ ਹੈ। ਮੇਰੇ ਜਾਣ ਤੋਂ ਬਾਅਦ ਮੈਨੂੰ ਲੋਕ ਕਿੰਨਾ ਚੰਗਾ ਕਹਿੰਦੇ ਆ, ਕਿੰਨਾ ਚਿਰ ਮੇਰੀ ਯਾਦਦਾਸ਼ਤ ਬਣੀ ਰਹਿੰਦੀ ਹੈ ਸੰਸਾਰ ਵਿੱਚ, ਕਿੰਨਾ ਚਿਰ ਮੇਰੀ ਯਾਦਦਾਸ਼ਤ ਬਣੀ ਰਹਿੰਦੀ ਹੈ।
ਹੁਣ ਧਰੂਪ ਪ੍ਰਹਲਾਦ ਹੋਏ, ਸਤਯੁਗ ਤੋਂ ਪਿਆਰੇ ਚੱਲੇ ਆ ਰਹੇ। ਧਰੂਪ ਤੇ ਪ੍ਰਹਲਾਦ ਸਭ ਤੋਂ ਪਹਿਲੇ ਭਗਤ ਸਤਯੁਗ ਦੇ, ਜਦੋਂ ਭਗਤੀ ਲਹਿਰ ਚੱਲੀ। ਉਹਨਾਂ ਨੂੰ ਅੱਜ ਵੀ ਲੋਕ ਯਾਦ ਕਰ ਰਹੇ ਹੋ। ਇਕੱਲਾ ਯਾਦ ਨਹੀਂ ਕਰ ਰਹੇ, ਉਹਨਾਂ ਦੀ ਪੂਜਾ ਵੀ ਹੋ ਰਹੀ ਹੈ, ਉਹਨਾਂ ਦੀ ਪੂਜਾ ਵੀ ਹੋ ਰਹੀ ਹੈ। ਹਰਨਾਕਸ਼ ਹੋਇਆ ਦੂਸਰੇ ਪੱਖ ਵਿੱਚ, ਕੰਸ ਹੋਇਆ, ਅਜਾਮਲ ਹੋਇਆ, ਔਰੰਗਜ਼ੇਬ ਹੋਇਆ। ਉਹ ਪਾਪੀਆਂ ਕਰਕੇ ਜਾਣੇ ਤੇ ਜਾਂਦੇ ਆ, ਲੇਕਿਨ ਪੂਜਾ ਤਾਂ ਨਹੀਂ ਉਹਨਾਂ ਦੀ ਹੁੰਦੀ ਨਾ। ਪਾਤਸ਼ਾਹ ਕਹਿੰਦੇ ਜਿਹੜਾ ਤੂੰ ਪਾਪ ਕਰਕੇ ਸ਼ੋਹਰਤ ਲੈਣਾ ਚਾਹੁੰਦਾ ਹੈ, ਨਾਮ ਕਮਾਉਣਾ ਚਾਹੁੰਦਾ ਹੈ, ਉਦੋਂ ਕਈ ਗੁਣਾ ਤੇਰਾ ਨਾਮ ਜਿਹੜਾ ਨਾ ਸੰਸਾਰ ਵਿੱਚ ਲੰਬਾ ਰਹਿ ਵੀ ਜਾਊਗਾ, ਜੇ ਤੂੰ ਗੁਰੂ ਦੇ ਬਚਨਾਂ ਨਾਲ ਜੁੜ ਜਾਏ, ਵਿਚਾਰ ਨਾਲ ਜੁੜ ਜਾਵੇਂ ਤਾਂ। ਚੰਚਲ ਮੱਤ ਤੇ ਆ ਗਈ, ਜਿਹੜੀ ਚੰਚਲ ਮੱਤ ਸੀ ਨਾ ਉਹ ਭੱਜ ਗਈ। ਜਿਹੜੀ ਚੰਚਲ ਮੱਤ, ਚੰਚਲ ਮੱਤ ਕੀ ਹੁੰਦੀ ਹੈ? ਇੱਧਰ ਹੀ ਭੱਜ ਜਾਣਾ, ਇੱਧਰ ਹੀ ਭੱਜ ਜਾਣਾ। ਅਸੀਂ ਜ਼ਿਆਦਾ ਚੰਚਲ ਮੱਛੀ ਨੂੰ ਤੇ ਬਾਂਦਰ ਨੂੰ ਮੰਨਦੇ ਹਾਂ। ਅਸੀਂ ਜ਼ਿਆਦਾ ਚੰਚਲ ਮੱਛੀ ਨੂੰ ਤੇ ਬਾਂਦਰ ਨੂੰ ਮੰਨਦੇ ਹਾਂ। ਬਾਂਦਰ ਕਦੇ ਟਿਕ ਕੇ ਨਹੀਂ ਬੈਠ ਸਕਦਾ, ਮੱਛੀ ਕਿਤੇ ਟਿਕ ਨਹੀਂ ਸਕਦੀ ਪਾਣੀ ਵਿੱਚ। ਹੈ ਪਾਣੀ ਦੀ, ਲੇਕਿਨ ਉਹ ਪਾਣੀ ਵਿੱਚ ਟਿਕ ਨਹੀਂ ਸਕਦੀ, ਇੱਧਰ ਦੀ ਇੱਧਰ, ਇੱਧਰ ਦੀ ਇੱਧਰ। ਬਾਂਦਰ ਵੀ ਇੱਧਰ ਇਸ ਟਾਈਮ ਤੋਂ ਇਸ ਟਾਈਮ ਤੇ, ਇਸ ਟਾਈਮ ਤੋਂ ਇਸ ਟਾਈਮ ਟਾਈਮ ਤੇ। ਪਾਤਸ਼ਾਹ ਕਹਿੰਦੇ ਜਦੋਂ ਇਹ ਮਾੜੀ ਮੱਤ, ਚੰਚਲ ਮੱਤ ਜਿਹੜੀ ਸੀ ਨਾ, ਭੱਜੀ ਫਿਰਦੀ ਬਾਂਦਰ ਤੇ ਮੱਛੀ ਵਾਂਗੂ, ਇਹ ਟਿਕ ਕੇ ਬੈਠ ਗਈ ਗੁਰੂ ਦੇ ਬਚਨਾਂ ਵਿੱਚ। ਹੁਣ ਗੁਰੂ ਹੀ ਦਿਸਦਾ, ਹੋਰ ਤੇ ਕੁਝ ਦਿਸਦਾ। ਇੱਕ ਪਾਤਸ਼ਾਹ ਨੇ ਹੋਰ ਵੀ ਵਿਚਾਰ ਦੇ ਦਿੱਤੀ, ਇੱਕ ਦੇ ਦਿੱਤੀ ਨਾ, ਗੁਰ ਕੀ ਸਾਖੀ ਜਾਗੀ ਤਾਂ ਚੰਚਲ ਮੱਤ ਆ ਗਈ। ਹੁਣ ਮਤ ਵਿੱਚ ਮਤ ਟਿਕ ਗਈ, ਗੁਰੂ ਦੀ ਵਿਚਾਰ ਟਿਕ ਗਈ, ਤੇ ਫਿਰ ਇਹਨੇ ਟਿਕ ਕੇ ਕੀਤਾ ਕੀ? ਫਿਰ ਇਸ ਮੱਤ ਨੇ ਟਿਕ ਕੇ ਕੀਤਾ ਕੀ? ਬੜੇ ਵਿਚਾਰ ਵਾਲੀ ਗੱਲ। ਫਿਰ ਟਿਕ ਗਈ ਗੁਰੂ ਦੀ ਵਿਚਾਰ ਦੇ ਨਾਲ, ਗੁਰੂ ਦੀ ਕਥਾ ਕਹਾਣੀਆਂ ਦੇ ਨਾਲ ਮੱਤ ਟਿਕ ਤੇ ਗਈ। ਹੁਣ ਟਿਕ ਕੇ ਵੀ ਇਹਨੇ ਕੁਝ ਕੀਤਾ ਕਿ ਨਹੀਂ ਕੀਤਾ? ਪਾਤਸ਼ਾਹ ਕਹਿੰਦੇ ਫਿਰ ਇਹਦੇ ਵਿੱਚੋਂ ਇੱਕ ਪ੍ਰਕਾਸ਼ ਨਿਕਲਿਆ, ਇਸ ਮੱਤ ਵਿੱਚੋਂ ਇੱਕ ਪ੍ਰਕਾਸ਼ ਨਿਕਲਿਆ। ਗੁਰ ਕੀ ਸਾਖੀ ਕਾ ਉਜਿਆਰਾ, ਗੁਰ ਕੀ ਸਾਖੀ ਕਾ ਉਜਿਆਰਾ, ਉਜਿਆਰਾ ਪ੍ਰਕਾਸ਼, ਚਾਨਣ, ਤਾਂ ਮਿਟਿਆ ਸਗਲ ਅੰਧਿਆਰਾ। ਵਿਚਾਰ ਡੂੰਘੀ ਜਿਹੀ ਗੱਲ ਹੈ ਪਿਆਰਿਓ, ਸ਼ਾਇਦ ਸਮਝ ਵਿੱਚ ਘੱਟ ਆਵੇ, ਯਤਨ ਕਰਦਾ ਮੈਂ ਵੀ ਸਮਝ ਵਿੱਚ ਆ ਜਾਵੇ। ਹੁਣ ਉਜਿਆਰਾ ਪ੍ਰਕਾਸ਼ ਚਾਨਣ ਕੀ ਆ? ਮਤ ਟਿਕ ਗਈ, ਇਹ ਚੋਂ ਪ੍ਰਕਾਸ਼ ਨਿਕਲਿਆ, ਤੇ ਪ੍ਰਕਾਸ਼ ਕੀ ਹੈ? ਅੱਗੇ ਅੰਧਿਆਰੇ ਦੀ ਗੱਲ ਕਰਦੀ ਪਾਤਸ਼ਾਹ ਨੇ, ਹਨੇਰ ਦੀ, ਵੀ ਬਹੁਤ ਹਨੇਰਾ। ਸਾਡੇ ਜੀਵਨ ਵਿੱਚ ਪਿਆਰਿਓ ਅਗਿਆਨਤਾ ਦਾ ਬਹੁਤ ਵੱਡਾ ਹਨੇਰਾ ਸੀ। ਸਾਡੇ ਅੰਦਰ ਅਗਿਆਨਤਾ ਦਾ ਬਹੁਤ ਵੱਡਾ ਹਨੇਰਾ ਸੀ। ਉਹ ਅੰਧਿਆਰਾ ਜਦੋਂ ਇਹਦੇ ਇਹਦਾ ਪ੍ਰਕਾਸ਼ ਹੋਇਆ ਨਾ, ਤੇ ਕਿਹੜਾ ਪ੍ਰਕਾਸ਼ ਹੋਇਆ? ਆ ਦੀਵੇ ਲੰਪ ਵਾਲਾ? ਨਹੀਂ ਨਹੀਂ ਪਿਆਰਿਓ, ਪ੍ਰਕਾਸ਼ ਹੋਇਆ ਗਿਆਨ ਦਾ। ਜਦੋਂ ਗਿਆਨ ਦਾ ਪ੍ਰਕਾਸ਼ ਹੋਇਆ ਨਾ, ਤੇ ਜਿਹੜਾ ਅਗਿਆਨਤਾ ਦਾ ਹਨੇਰਾ ਸੀ, ਜਿਹੜਾ ਸਾਨੂੰ ਭਰਮ ਪਿਆ ਹੋਇਆ ਸੀ, ਜਿਸ ਕਰਕੇ ਅਸੀਂ ਭਟਕੇ ਹੋਏ ਸਾਂ, ਉਹ ਭੱਜ ਗਿਆ। ਅਗਿਆਨਤਾ ਦਾ ਅੰਧੇਰਾ ਭੱਜ ਗਿਆ। ਤੁਸੀਂ ਕਈ ਵਾਰ ਦੇਖਿਆ ਹੋਊਗਾ, ਆਪਣੇ ਜੀਵਨ ਵਿੱਚ ਵੀ ਦੇਖਿਆ ਹੋਊਗਾ, ਆਹ ਕੰਮ ਤੇ ਸਹੀ ਆ ਜਾਂ ਆਹ ਕੰਮ ਨਹੀਂ ਸਹੀ, ਪਰ ਸਾਡੀ ਪਿਛਲੀ ਰੀਤ ਚੱਲੀ ਆ ਰਹੀ ਹੈ। ਕੰਮ ਭਾਵੇਂ ਨਹੀਂ ਸਹੀ ਹੋ, ਪਰ ਸਾਡੀ ਰੀਤ ਚੱਲੀ ਆ ਰਹੀ ਪੁਰਾਣੇ ਪਿੱਛੇ ਤੋਂ। ਜੇ ਮਰਿਆਂ ਦਾ ਪ੍ਰਸ਼ਾਦਾ ਛਕਾਉਂਦੇ ਆ ਤੇ ਰੀਤ ਚੱਲੀ ਆਉਂਦੀ ਛਕਾਉਂਦੇ ਆ, ਵਰਤ ਰੱਖਦੇ ਆ ਤੇ ਪੁਰਾਣੇ ਰੀਤ ਚੱਲੀ ਆ ਰਹੀ, ਵਰਤ ਰੱਖੀ ਜਾ ਰਹੇ ਆ।
ਇੱਕ ਨਹੀਂ, ਪਤਾ ਨਹੀਂ ਕਿੰਨੇ ਕੁ ਅਗਿਆਨ ਦਾ ਹਨੇਰਾ ਸੀ ਜਿਹੜਾ ਸਾਡੇ ਵਿੱਚ ਅੰਧ ਵਿਸ਼ਵਾਸ ਸੀ, ਜਿਹੜਾ ਸਾਡੇ ਵਿੱਚ ਅੰਧ ਵਿਸ਼ਵਾਸ ਸੀ ਨਾ, ਉਹ ਗਿਆਨ ਦੇ ਹਨੇਰੇ ਨੇ ਦੂਰ ਕਰਤਾ। ਅਸੀਂ ਮਨਾਈ ਜਾ ਰਹੇ ਹਾਂ ਆ ਪੁੰਨਿਆ, ਆ ਮੱਸਿਆ, ਆ ਦਸਵੀਂ। ਤੇ ਪਾਤਸ਼ਾਹ ਨੂੰ ਪੁੱਛੋ ਕਿ ਅਗਿਆਨ ਦਾ ਹਨੇਰਾ ਕਿ ਗਿਆਨ ਦਾ ਹਨੇਰਾ ਹੈ? ਗਿਆਨ ਦਾ ਪ੍ਰਕਾਸ਼ ਹੈ ਕਿ ਅਗਿਆਨ ਦਾ ਹਨੇਰਾ ਹੈ? ਤੇ ਪਾਤਸ਼ਾਹ ਕਹਿੰਦੇ ਜਿਹੜੇ ਇਹਨਾਂ ਦੀ ਵਿਚਾਰ ਵਿੱਚ ਡੁੱਬੇ ਪਏ ਆ, ਮੱਸਿਆ ਨੂੰ ਬਹੁਤ ਵੱਡਾ ਮਹਾਨ ਮੰਨ ਲਿਆ, ਸੰਗਰਾਂਦ ਨੂੰ ਵੀ ਬਹੁਤ ਵੱਡਾ ਮਹਾਨ ਮੰਨ ਲਿਆ, ਪੁੰਨਿਆ ਨੂੰ ਵੀ ਬਹੁਤ ਵੱਡਾ ਮਹਾਨ ਮੰਨ ਲਿਆ। ਮਾੜਾ ਨਹੀਂ ਕਹਿੰਦਾ, ਫਿਰ ਉਹ ਆਪਾਂ ਮਨਾ ਰਹੇ ਹਾਂ, ਆਪਾਂ ਮਨਾ ਰਹੇ ਹਾਂ। ਤੇ ਪਾਤਸ਼ਾਹ ਨੇ ਪਤਾ ਸਾਨੂੰ ਲਾਹਨਤ ਕਿੱਡੀ ਵੱਡੀ ਪਾਈ, ਪਰ ਅਸੀਂ ਵਿਚਾਰਦੇ ਕਿੱਥੇ ਹਾਂ? ਬਾਣੀ ਵਿਚਾਰਨ ਵਾਸਤੇ ਪਾਤਸ਼ਾਹ ਨੇ ਸਾਨੂੰ ਕਿਹਾ, ਪੜ੍ਹਨ ਵਾਸਤੇ ਨਹੀਂ ਵੀ ਕੇਵਲ ਪੜ੍ਹਦੇ ਰਹੀਏ। ਪਾਤਸ਼ਾਹ ਕਹਿੰਦੇ ਵਿਚਾਰ ਇਹਨੂੰ, ਜੋ ਮੈਂ ਤੈਨੂੰ ਦੱਸ ਰਿਹਾ ਨਾ ਸ਼ਬਦ, ਇਹਦੀ ਵਿਚਾਰ ਕਰ। ਜਿੱਦਾਂ ਆਪਾਂ ਕਹਿੰਦੇ ਹੁਣੇ ਪੜ੍ਹ- ਵਿਚਾਰ ਕੀਤੀ ਆ, ਗੁਰ ਕੀ ਸਾਖੀ ਜਾਗੀ ਤੇ ਚੰਚਲ ਮਤ ਤਿਆਗੀ, ਉਸ ਸਾਖੀ ਕਾ ਉਜਿਆਰਾ ਤਾਂ ਸਗਲਾ ਮਿਟ ਮਿਟਿਆ ਸਗਲਾ ਅੰਧਾਰਾ। ਇਹ ਅੰਧਾਰ ਅੰਧਿਆਰਾ। ਪਾਤਸ਼ਾਹ ਕਹਿੰਦੇ ਹੁਣ ਕਹੇ ਹੁਣ ਇਹ ਆ ਮੱਸਿਆ ਪੁੰਨਿਆ ਵਾਲੀ ਗੱਲ। ਪਾਤਸ਼ਾਹ ਕਹਿੰਦੇ ਥਿਤੀ ਵਾਰ ਸੇਵੇਂ ਮੁਗਧ ਗਵਾਰ। ਕਿੰਨੀ ਲਾਹਨਤ ਪਾਈ ਸਾਨੂੰ, ਕਿਹੜੀ ਪਦਵੀ ਦਿੱਤੀ ਸਾਨੂੰ? ਮੁਗਧ, ਬਿਲਕੁਲ ਮੂਰਖ, ਗਵਾਰ। ਅਸੀਂ ਕਹਿੰਦੇ ਉਹ ਤਾਂ ਬੰਦਾ ਬਿਲਕੁਲ ਗਵਾਰ ਹੈ, ਇਹਨੂੰ ਸਮਝ ਹੀ ਹੈ ਨਹੀਂ ਕਿਸੇ ਗੱਲ ਦੀ। ਆਹ ਪਦਵੀ ਮਿਲੀ ਸਾਨੂੰ ਮੂਰਖਾਂ ਵਾਲੀ। ਥਿਤੀ ਵਾਰੀ ਵਾਰੀ ਸੇਵੇਂ ਮੁਗਧ ਗਵਾਰ। ਤੇ ਫਿਰ ਇੱਥੇ ਵੀ ਗੱਲ ਨਹੀਂ ਮੁੱਕੀ। ਮੂਰਖ ਵੀ ਕਹਿੰਦੇ, ਕਮਲਾ ਵੀ ਕਹਿੰਦੇ, ਗਵਾਰ ਵੀ ਕਹਿੰਦੇ, ਕੋਈ ਗੱਲ ਨਹੀਂ ਕਹਿਤਾ। ਬਜ਼ੁਰਗ ਕਹਿ ਕਹਿੰਦੇ ਤੂੰ ਤਾਂ ਕਮਲਾ ਹੀ ਯਾਰ, ਤੂੰ ਵਿਚਾਰਦਾ ਨਹੀਂ, ਤੂੰ ਕਮਲਾ ਹੈ, ਬਜ਼ੁਰਗ ਕਹਿੰਦੇ ਨਾ। ਪਰ ਇੱਥੇ ਗੱਲ ਨਹੀਂ ਮੁੱਕੀ। ਅੱਗੇ ਕੀ? ਅੱਗੇ ਕਹਿੰਦੇ ਜਿਹੜਾ ਜਨਮ ਮਰਨ ਦਾ ਚੱਕਰ ਆ ਨਾ, ਤੇ ਪੈਰ ਪੈਰ ਪਿਆ ਹੀ ਰਹਿਣਾ। ਤੇ ਗੱਲ ਸਾਰੀ ਇਹ ਵੀ ਗੁਰੂ ਦੇ ਸ਼ਬਦ ਦੀ ਵਿਚਾਰ ਤੇ ਨਿ- ਨਿਬੜਦੀ ਇੱਥੇ ਜਾ ਕੇ ਆ।
ਕਿ ਸਾਡਾ ਜਨਮ ਮਰਨ ਮੁੱਕ ਜਾਵੇ। ਜਿਹੜਾ ਵਾਰ-ਵਾਰ ਅਸੀਂ ਜੰਮਦੇ ਤੇ ਮਰਦੇ ਹਾਂ, ਇਹ ਵਾਰ-ਵਾਰ ਦੁੱਖ ਸਹਾਰਦੇ ਹਾਂ, ਇਹ ਖਤਮ ਹੋ ਜਾਵੇ, ਫਿਰ ਜਾ ਕੇ ਜੀਵਨ ਸਫਲ ਹੋਣਾ ਪਿਆ। ਜੀਵਨ ਸਫਲ ਐਵੇਂ ਨਹੀਂ ਹੋਣਾ। ਦੇਖਿਆ ਬਹੁਤ ਵਾਰ ਮੈਂ, ਸਾਰੀ ਉਮਰ ਗੁਰਦੁਆਰੇ ਨਹੀਂ ਗਿਆ, ਚਲੋ ਜੇ ਇੱਕ ਸਾਲ ਦੋ ਸਾਲ ਬਾਅਦ ਕਿਤੇ ਚਲੇ ਵੀ ਗਿਆ, ਆਖਰ ਅੰਤ ਆਉਣਾ ਨਾ ਬੰਦੇ ਦਾ, ਹਰ ਦਾ ਅੰਤ ਆਉਣਾ ਹੈ। ਸ਼ਰਾਬੀ ਆ, ਕਬਾਬੀ ਆ, ਗੁਰਦੁਆਰਾ ਸਾਹਿਬ ਕਿਤੇ ਗਿਆ ਨਹੀਂ ਤੇ ਗੁਰਦੁਆਰੇ ਦੇ ਕੋਲ ਦੀ ਲੰਘਣਾ ਹੈ ਸ਼ਮਸ਼ਾਨ ਘਾਟ ਨੂੰ, ਗੁਰਦੁਆਰੇ ਦੇ ਕੋਲ ਦੀ ਸ਼ਮਸ਼ਾਨ ਘਾਟ ਨੂੰ ਲੰਘਣਾ ਹੈ। ਹੱਦ ਹੋ ਗਈ। ਉਹਦੇ ਵਿੱਚ ਕੀ ਆ? ਉਸ ਤਨ ਦੇ ਵਿੱਚ ਹੁਣ ਕੀ ਆ? ਮਿੱਟੀ ਆ। ਉਹ ਤਾਂ ਉਹਦਾ ਮੱਥਾ ਟਿਕਾਉਂਦੇ ਅਸੀਂ, ਉਹਦਾ ਸਿਰ ਨੀਵਾਂ ਕਰਕੇ ਮੱਥਾ ਗੁਰਦੁਆਰੇ ਟਿਕਾ ਰਹੇ ਹਾਂ। ਕਿ ਹੁਣ ਉਹ ਮੱਥਾ ਟਿਕਾਉਣ ਜਿਹਦੇ ਜਿਹਦੇ ਨੇ ਮੱਥਾ ਨਹੀਂ ਟੇਕਿਆ ਤੇ ਹੁਣ ਅਸੀਂ ਮੱਥਾ ਟਿਕਾਉਂਦੇ ਉਹਨੂੰ। ਹੈਰਾਨੀ ਦੀ ਗੱਲ ਨਹੀਂ? ਇਹਦੇ ਨਾਲੋਂ ਵੱਡਾ ਗਿਆਨ ਕੀ ਹੋ ਸਕਦਾ? ਇਹਦੇ ਨਾਲੋਂ ਵੱਡਾ ਅੰਧ ਵਿਸ਼ਵਾਸ ਕੀ ਹੋ ਸਕਦਾ? ਜਿਹੜੀ ਉਹਦੇ ਵਿੱਚ ਚੀਜ਼ ਸੀ ਬੋਲਣ ਵਾਲੀ, ਉਹਦੇ ਸਰੀਰ ਨੂੰ ਚਲਾਉਣ ਵਾਲੀ, ਉਹ ਤਾਂ ਹੈ ਨਹੀਂ ਹੁਣ। ਜਿਸ ਕਰਕੇ ਉਹਦਾ ਸਰੀਰ ਸੀ ਨਾ, ਜਿਸ ਕਰਕੇ ਬੰਦਾ ਕੁਹਾ ਰਿਹਾ ਸੀ, ਇਨਸਾਨ ਕੁਹਾ ਰਿਹਾ ਸੀ, ਉਹ ਤਾਂ ਹੈ ਹੀ ਨਹੀਂ ਹੁਣ। ਉਸ ਮਾਲਕ ਦੀ ਜੋਤ ਤਾਂ ਹੈ ਹੀ ਨਹੀਂ ਹੁਣ। ਉਹਨੇ ਆਪਣੀ ਜੋਤ ਖਿੱਚ ਲਈ ਤੇ ਪਿੱਛੇ ਕੀ ਰਹਿ ਗਿਆ? ਮਿੱਟੀ। ਇਹ ਮਿੱਟੀ ਦਾ ਪੁਤਲਾ ਨਾ। ਆ ਬੈਠੇ ਨੇ ਭਗਤ ਕਬੀਰ ਸਾਹਿਬ ਜੀ ਬਾਰੇ, ਇਹਨਾਂ ਨੂੰ ਪੁੱਛੋ। ਉਹ ਕਹਿੰਦੇ ਕਬੀਰਾ ਧੂੜ ਸਕੇਲ ਕੇ, ਸਕੇਲ ਪਾਸੋਂ ਪਰ ਪਰੋ ਫਾਰਸੀ ਦਾ ਸ਼ਬਦ ਹੈ ਸਕੇਲਣਾ, ਇਕੱਠਾ ਕਰਨਾ। ਧੂੜ ਮਿੱਟੀ, ਧੂੜ ਸਕੇਲ ਕੇ ਪੁਰੀਆਂ ਬਾਂਧੀ ਦੇਹ, ਤੇ ਨਿੱਕੀ ਨਿੱਕੀਆਂ ਪੁੜੀਆਂ, ਆ ਲੀਵਰ ਆ ਜੀ, ਆ ਫੇਫੜੇ ਆ ਜੀ, ਆ ਦਿਲ ਆ ਜੀ, ਆ ਫਲਾਨਾ ਆ ਜੀ, ਫਲਾਨਾ, ਨਿੱਕੀ ਨਿੱਕੀਆਂ ਪੁੜੀਆਂ ਬਣਾ ਕੇ ਇਕੱਠੀਆਂ ਕਰਕੇ ਤੇ ਇੱਕ ਵੱਡੀ ਪੁੜੀ ਬਣਾਤੀ। ਉਹਨੂੰ ਅਸੀਂ ਦੇਹ ਕਹਿਣ ਲੱਗੇ, ਤਨ ਕਹਿਣ ਲੱਗੇ, ਸਰੀਰ ਕਹਿਣ ਲੱਗੇ। ਤੇ ਹੈ ਕਿੱਥੇ ਸੀ, ਕੀ ਸੀ ਇਹਦੇ ਵਿੱਚ? ਮਿੱਟੀ। ਕਬੀਰਾ ਧੂੜ ਸਕੇਲ ਕੇ ਪੁਰੀਆਂ ਬਾਂਧੀ ਦੇਹ, ਛੋਟੀ ਛੋਟੀਆਂ ਪੁੜੀਆਂ ਬਣਾ ਕੇ ਦੇਹ ਬੰਨ੍ਹ ਦਿੱਤੀ, ਤਿਆਰ ਕਰਤੀ ਉਸ ਅਕਾਲ ਪੁਰਖ ਨੇ, ਵਾਹਿਗੁਰੂ ਨੇ। ਚਾਰ ਦਿਵਸ ਕੋ ਪੇਖਣਾ ਅੰਤ ਖੇਹ ਕੀ ਖੇਹ।
ਕਹਿੰਦੇ ਚਾਰ ਦਿਨ ਦਾ ਦਿਖਾਵਾ ਹੈ ਤਾਂ ਆ ਸਾਡਾ ਤਨ ਜਿਹੜਾ ਚਾਰ ਦਿਨ ਦਾ ਦਿਖਾਵਾ। ਤੇ ਪਾਤਸ਼ਾਹ ਦੇ ਫਿਰ ਕੀ ਹੋਣਾ? ਅੰਤ ਖੇਹ ਕੀ ਖੇਹ। ਓਨਾ ਚਿਰ ਦੇਹ ਸੀਗੀ ਜਿੰਨਾ ਚਿਰ ਇਹਦੇ ਵਿੱਚ ਜੀ ਸੀਗਾ। ਜਦੋਂ ਜੀ ਨਿਕਲ ਗਿਆ ਇਹਦੇ ਵਿੱਚੋਂ ਤੇ ਫਿਰ ਕੀ ਹੋਇਆ? ਅੰਤ ਖੇਹ ਕੀ ਖੇਹ। ਖੇਹ ਇਕੱਠੀ ਕੀਤੀ ਸੀ, ਭਗਤ ਕਬੀਰ ਸਾਹਿਬ ਨੇ ਖੇਹ ਇਕੱਠੀ ਕੀਤੀ ਸੀ ਤੇ ਖੇਹ ਹੀ ਉਹ ਨਿਕਲੀ। ਤੁਸੀਂ ਸਿਆਣੇ ਜੀ, ਦੁਕਾਨਦਾਰ ਕੋਲ ਜਾਂਦੇ ਜੀ, ਅੱਜ ਉਹ ਜ਼ਮਾਨਾ ਨਹੀਂ ਰਿਹਾ, ਅੱਜ ਉਹ ਜ਼ਮਾਨਾ ਨਹੀਂ ਦਿਲ ਰਿਹਾ। ਜਦੋਂ ਛੋਟਾ ਮੋਟਾ ਸੌਦਾ ਲਿਆਉਂਦੇ ਨਾ, ਲੂਣ ਮਿਰਚ ਹਲਦੀ, ਕੋਈ ਪਰਿਵਾਰ ਦੁਕਾਨ ਤੋਂ ਜਾ ਕੇ, ਉਹ ਕਾਗਜ਼ ਦੀਆਂ ਪੁੜੀਆਂ ਵਿੱਚ ਬੰਨ੍ਹ ਕੇ ਦਿੰਦੇ, ਕਾਗਜ਼ ਦੀਆਂ ਪੁੜੀਆਂ ਵਿੱਚ ਲਪੇਟ ਕੇ ਦਿੰਦੇ ਹੋ। ਤੇ ਜਦੋਂ ਘਰੇ ਆਣ ਕੇ ਖੋਲ੍ਹਦੇ ਤੇ ਕੀ ਉਹਦੇ ਵਿੱਚੋਂ ਅੰਬ ਨਿਕਲਣੇ ਸੀ, ਬਦਾਮ ਨਿਕਲਣੇ ਸੀ ਉਹਦੇ ਵਿੱਚੋਂ? ਜੋ ਪੁੜੀ ਵਿੱਚ ਪਾਇਆ ਸੀ ਉਹ ਹੀ ਨਿਕਲਣਾ ਸੀਗਾ। ਹੁਣ ਪਾਈ ਤੇ ਇਸ ਦੇਹ ਦੀ ਦੀ ਪੁੜੀ ਸੀਗੀ, ਜਿਹਦਾ ਕਰਕੇ ਦੇਹ ਸੀ। ਪਹਿਲਾਂ ਪੁੜੀ ਘੁਮਾਉਂਦੀ ਸੀ, ਮੁੜ ਕੇ ਉਹ ਖੋਲ੍ਹੀ ਤੇ ਪੁੜੀ ਖਤਮ, ਪੁੜੀ ਖਤਮ। ਹੁਣ ਉਹ ਸਮਾਨ ਵਿੱਚੋਂ ਕੱਢ ਲਿਆ। ਮਾਲਕ ਨੇ ਜਿਹੜਾ ਸਮਾਨ ਪਾਇਆ ਸੀ ਉਹ ਕੱਢ ਲਿਆ ਤੇ ਰਹਿ ਕੀ ਗਿਆ? ਕਾਗਜ਼, ਕੱਲਾ ਕਾਗਜ਼। ਹੁਣ ਕਾਗਜ਼ ਕਿਸ ਕੰਮ ਆ? ਸੜਦੇ ਕੰਮ ਹੈ ਨਾ। ਸੜ ਕੇ ਉਹ ਕੀ ਬਣਿਆ? ਸੁਆਹ ਬਣ ਗਿਆ। ਪਾਤਸ਼ਾਹ ਨੇ ਪਿਆਰੋ ਸਾਨੂੰ ਦੇਹ ਦੇ ਨਾਲ ਨਹੀਂ ਜੋੜਿਆ। ਸੱਚ ਜਾਣਿਓ, ਧੰਨ ਗੁਰੂ ਨਾਨਕ ਸਾਹਿਬ ਨੇ ਸਭ ਤੋਂ ਵੱਖਰਾ ਉਪਦੇਸ਼ ਸਾਨੂੰ ਦਿੱਤਾ, ਸਾਨੂੰ ਦੇਹ ਦੇ ਨਾਲ ਨਹੀਂ ਜੋੜਿਆ ਉਹਨਾਂ ਨੇ। ਕਾਹਦੇ ਨਾਲ ਜੋੜਿਆ? ਖੁਦ ਖੁਦਾ ਦੇ ਨਾਲ ਜੋੜਿਆ, ਨਿਰੰਕਾਰ ਦੇ ਨਾਲ ਜੋੜਿਆ। ਨਿਰੰਕਾਰ ਕੀ ਆ? ਸ਼ਬਦ। ਸ਼ਬਦ ਕੀ ਆ? ਵਿਚਾਰ। ਵਿਚਾਰ ਦੇ ਨਾਲ ਸਾਨੂੰ ਜੋੜਿਆ। ਤੇ ਕੱਲ੍ਹ ਆਪਾਂ ਸੁਲਤਾਨਪੁਰ ਤੋਂ ਗੱਲ ਸ਼ੁਰੂ ਕੀਤੀ ਸੀ, ਮੋਦੀਖਾਨੇ ਤੋਂ। ਅੱਜ ਉਹਦਾ ਆਪਾਂ ਇੱਕ ਉਦਾਹਰਨ, ਇੱਕ ਪੱਖ ਲਿਆ ਤੇ ਦੇਹ ਨੂੰ ਛੱਡ ਕੇ ਵਿਚਾਰ ਨਾਲ ਕਿੱਦਾਂ ਜੋੜਦੇ ਆ, ਉਹ ਪਾਤਸ਼ਾਹ ਜਿੱਦਾਂ ਆਪਣੇ ਤੇ ਕੱਲ੍ਹ ਨੂੰ ਕਿਰਪਾ ਕਰਨਗੇ, ਉਹ ਆਪਾਂ ਕੱਲ੍ਹ ਨੂੰ ਵਿਚਾਰ ਕਰ ਦੇਵਾਂਗੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਦੇ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੀ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।